ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਭੈਣਾਂ ਦੇ ਬੁਟੀਕ ਤੇ। ਤੇ ਅੱਜ ਭੈਣਾਂ ਫੇਰ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਈਆਂ ਨੇ ਤੇ ਤੁਸੀਂ ਵੀ ਭੈਣੋ ਜਲਦੀ ਜਲਦੀ ਆਰਡਰ ਕਰੋ, ਕਿਉਂਕਿ ਇਹ ਜਿਹੜੇ ਸੂਟ ਨੇ ਮੈਨੂੰ ਨਹੀਂ ਲੱਗਦਾ ਕਿ ਇਹ ਸੂਟ ਛੱਡਣ ਵਾਲੇ ਹੋਣਗੇ, ਕਿਉਂਕਿ ਪਿਛਲੀ ਵਾਰ ਵੀ ਇਹ ਵਾਲੇ ਸੂਟਾਂ ਦੀ ਇੱਕ ਵੀਡੀਓ ਆਈ ਸੀ, ਇਹ ਵਾਲੇ ਨਹੀਂ ਸੀ ਬਟ ਉਹ ਹੋਰ ਫੈਬਰਿਕ ਚ ਆਏ ਸੀ, ਉਹ ਆਏ ਸੀ I think cotton silk ਦੇ ਉੱਪਰ ਤੇ ਕਾਫੀ ਸਾਰੇ ਉਹ ਸੂਟ ਜਿਹੜੇ ਸੀ ਸੇਲ ਹੋਏ ਸੀ ਤੇ ਕਾਫੀ ਜ਼ਿਆਦਾ ਡਿਮਾਂਡ ਰਹੀ ਸੀ। ਉਸ ਤੋਂ ਬਾਅਦ ਉਹ ਵਾਲੇ ਸੂਟ ਜਿਹੜੇ ਨੇ ਨਹੀਂ ਆਏ ਹੈਗੇ, ਕਿਉਂਕਿ ਉਹਦੇ ਵਿੱਚ ਨਾ ਕਾਫੀ ਡਿਮਾਂਡ ਸੀ ਲਵੈਂਡਰ ਔਰ ਬਲੈਕ ਕਲਰ ਦੀ, ਤੇ ਬਲੈਕ ਕਲਰ ਦੁਬਾਰਾ ਨਹੀਂ ਆਇਆ, ਲਵੈਂਡਰ ਵੀ ਦੁਬਾਰਾ ਨਹੀਂ ਆਇਆ। ਤੇ ਚਲੋ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅਗਰ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਸਾਡਾ ਇੱਕ ਫੈਮਿਲੀ ਚੈਨਲ ਹੈ ਜੀ, Mister and Missus Bassi channel, ਉਸ ਤੇ ਵੀ ਜਾ ਕੇ ਤੁਸੀਂ ਸਾਡੇ ਵਲੌਗ ਜਿਹੜੇ ਤੁਸੀਂ ਦੇਖ ਸਕਦੇ ਹੋ। ਇਹ ਦੋਨਾਂ ਚੀਜ਼ਾਂ ਦੇਖਣ ਦਾ ਮਤਲਬ ਇਹ ਹੈ ਜੀ, ਜਦੋਂ ਤੁਸੀਂ ਸਾਡੇ ਫੈਮਿਲੀ ਵਲੌਗ ਦੇਖੋਗੇ ਤਾਂ ਤੁਹਾਨੂੰ ਕਿਤੇ ਨਾ ਕਿਤੇ ਸਾਡੇ ਤੇ ਜਿਹੜਾ ਵਿਸ਼ਵਾਸ ਹੈ ਉਹ ਤੁਹਾਡਾ ਹੋਰ ਵੀ ਮਜ਼ਬੂਤ ਹੋ ਜਾਏਗਾ। ਤੇ ਚਲੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਜੀ, ਉੱਤੇ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਚਲੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ ਆਪਣੇ ਫਸਟ ਸੂਟ ਦੇ ਨਾਲ। ਤੇ ਵੀਡੀਓ ਦੇ ਵਿੱਚ ਫੈਬਰਿਕ ਬਾਰੇ ਦੱਸਿਆ ਜਾਏਗਾ ਕਿ ਕੀ ਫੈਬਰਿਕ ਰਹੇਗਾ, ਕਿਸ ਬ੍ਰਾਂਡ ਦਾ ਰਹੇਗਾ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਅਗਰ ਤੁਸੀਂ ਸਕਿਪ ਕਰਕੇ ਦੇਖਦੇ ਹੋ ਤੇ ਤੁਹਾਨੂੰ ਫੈਬਰਿਕ ਬਾਰੇ ਜਿਹੜਾ ਪਤਾ ਨਹੀਂ ਚੱਲਦਾ। ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਪਰਪਲ ਕਲਰ ਦਾ ਸੂਟ ਹੈ ਜੀ, ਜਾਮਨੀ ਰੰਗ ਦਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ। ਲਓ ਜੀ, ਕਈ ਵਾਰ ਕਈ ਕੁਝ ਭੈਣਾਂ ਕਹਿ ਰਹੀਆਂ ਨੇ ਵੀ ਦੀਦੀ ਥੋੜਾ ਪੰਜਾਬੀ 'ਚ ਵੀ ਦੱਸ ਦਿਆ ਕਰੋ, ਐਨੀ ਤਾਂ ਇੰਗਲਿਸ਼ ਆਪਣੀ ਵੀ ਹਾਈ ਨਹੀਂ ਹੈਗੀ ਜੀ, ਪੰਜਾਬੀ ਬੋਲ ਬੋਲ ਕੇ ਤੁਹਾਨੂੰ ਪਤਾ ਹੈ ਇੰਗਲਿਸ਼ ਵਾਲੇ ਪਾਸੇ ਘੱਟ ਜਾਂਦੇ ਆ। ਦੁਪੱਟਾ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣਾ ਸੂਟ ਜਿਹਨੂੰ ਕਹਿ ਦਈਏ ਨਾ ਆਪਾਂ, ਓਨਾ ਸੋਹਣਾ ਸੂਟ ਹੈ। ਤੇ ਟੀਸਟਾ ਬ੍ਰਾਂਡ ਰਹੇਗਾ ਜੀ ਇਹ, ਨੈਚੁਰਲ ਕਰੇਪ ਦੇ ਰਹੇਗੀ ਜੀ ਸ਼ਰਟ ਔਰ ਨੈਚੁਰਲ ਕਰੇਪ ਦੀ ਬਾਟਮ ਰਹੇਗੀ ਔਰ ਚਨੌਨ ਦਾ ਦੁਪੱਟਾ ਰਹੇਗਾ ਜੀ ਨਾਲ। ਇੱਕ ਵਾਰੀ ਦੁਪੱਟਾ ਫੇਰ ਚੈੱਕ ਕਰ ਲਓ। ਇਹ ਸੂਟ ਜਿਹੜਾ ਹੈ ਜੀ, ਤੁਸੀਂ ਅਗਰ ਸਾਡੇ ਤੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਤੁਹਾਨੂੰ ਸਟਿਚਿੰਗ ਵੀ ਕਰਵਾ ਕੇ ਦਿੱਤੀ ਜਾਏਗੀ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਤੁਹਾਨੂੰ ਜਿਹੜੇ ਸੂਟ ਨੇ ਮਿਲ ਜਾਣਗੇ ਜੀ। ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ ਜੀ ਔਰ ਦੁਪੱਟਾ ਤੁਸੀਂ ਚੈੱਕ ਕਰ ਲਓ। ਦੁਪੱਟਿਆਂ ਦੀ ਲੈਂਥ ਪ੍ਰੋਪਰ ਰਹੇਗੀ ਜੀ। ਸਾਡੇ ਸੂਟਾਂ ਦੀ ਖਾਸੀਅਤ ਇਹੀ ਹੁੰਦੀ ਹੈ ਕਿ ਸਾਡੇ ਜਿਹੜੇ ਸੂਟਾਂ ਦਾ ਦੁਪੱਟੇ ਹੁੰਦੇ ਨੇ ਉਹ ਬਾਕਮਾਲ ਦੁਪੱਟੇ ਹੁੰਦੇ ਨੇ ਜੀ। ਜਿਹੜਾ ਵੀ ਇੱਕ ਵਾਰ ਸੂਟ ਲਏਗਾ ਉਹ ਬਾਰ-ਬਾਰ ਸਾਡੇ ਕੋਲ ਸੂਟ ਮੰਗਵਾਏਗਾ ਜੀ, ਕਿਉਂਕਿ ਇਦਾਂ ਹੋ ਚੁੱਕਿਆ ਤਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਜੀ। ਇਹ ਰਹੇਗਾ ਜੀ ਫਸਟ ਕਲਰ ਆਪਣੀ ਅੱਜ ਦੀ ਕਲੈਕਸ਼ਨ ਦਾ ਔਰ ਬਹੁਤ ਹੀ ਸੋਹਣਾ ਫਸਟ ਕਲਰ ਹੈ ਜੀ ਅੱਜ ਦੀ ਕਲੈਕਸ਼ਨ ਦਾ। ਤੇ ਫੈਬਰਿਕ ਬਹੁਤ ਹੀ ਸੌਫਟ ਫੈਬਰਿਕ ਹੈ ਜੀ। ਤੇ ਤੁਹਾਨੂੰ ਪਤਾ ਹੈ ਜੀ ਅੱਜ ਕੱਲ ਸਾਰੇ ਸੂਟਾਂ ਦੇ ਨੀਚੇ ਲਾਈਨਿੰਗ ਲੱਗਦੀ ਹੈ ਹਨਾ, ਤੇ ਇਸ ਕਰਕੇ ਗਰਮੀ ਸਰਦੀ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਰਿਹਾ ਹੈਗਾ ਵੀ ਆਹ ਸੂਟ ਗਰਮੀ 'ਚ ਨਹੀਂ ਪੈਣਾ ਜਾਂ ਆਹ ਸੂਟ ਸਰਦੀ 'ਚ ਨਹੀਂ ਪੈਣਾ ਹੈਗਾ। ਤੇ ਨੈਕਸਟ ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ ਇਹ, ਬਹੁਤ ਸੋਹਣੇ ਕਲਰ ਚਾਰਟ ਆਇਆ ਜੀ ਇਹਦੇ ਉੱਪਰ ਬਣ ਕੇ। ਬਹੁਤ ਸੋਹਣਾ ਫੈਬਰਿਕ ਹੈ ਜੀ, ਬੜਾ ਹੀ ਸੌਫਟ ਫੈਬਰਿਕ ਹੈ। ਡਿਜ਼ਾਈਨ ਚੈੱਕ ਕਰ ਲਓ ਔਰ ਪਲੇਨ ਬਾਟਮ ਰਹੇਗੀ ਜੀ। ਇਹਦੇ ਉੱਪਰ ਸਲਿੱਪ ਲੱਗੀ ਹੋਈ ਹੈ।
ਢਾਈ ਤੋਂ ਪੌਣੇ ਤਿੰਨ ਮੀਟਰ ਦੀ ਬਾਟਮ ਰਹੇਗੀ ਜੀ। ਔਰ ਇਹ ਰਹੇਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਹੈ ਜੀ, ਫੋਰ ਸਾਈਡ ਦੁਪੱਟਾ ਬਣਿਆ ਹੋਇਆ। ਦੇਖੋ ਜੀ, ਚੈੱਕ ਕਰ ਲਓ ਦੁਪੱਟਾ। ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ, ਤੇ ਕਲਰ ਵੀ ਸਾਰੇ ਬਹੁਤ ਸੋਹਣੇ ਆਏ ਹੋਏ ਨੇ ਜੀ। ਲਓ ਜੀ, ਸਕਰੀਨ ਤੇ ਜਿਹੜੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਉਹ ਬਿਨਾਂ ਸਟਿਚਿੰਗ ਤੋਂ ਸ਼ੋ ਹੋ ਰਹੇ ਨੇ ਤੁਹਾਨੂੰ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਨੈਚੁਰਲ ਕਰੇਪ ਦੀ ਸ਼ਰਟ ਰਹੇਗੀ ਔਰ ਨੈਚੁਰਲ ਕਰੇਪ ਦੀ ਹੀ ਬਾਟਮ ਰਹੇਗੀ ਜੀ। ਤੇ ਬਹੁਤ ਸੋਹਣਾ ਕਲਰ ਹੈ ਜੀ, ਲਾਈਟ ਪਿਸਤਾ ਜਿਹਾ ਕਲਰ ਹੈ, ਬਹੁਤ ਹੀ ਸੋਹਣੀ ਸ਼ੇਡ ਆ ਰਹੀ ਹੈ ਜੀ। ਬਹੁਤ ਸੋਹਣੇ ਦੁਪੱਟੇ ਜਿਹੜੇ ਨੇ ਬਣੇ ਹੋਏ ਨੇ ਇਹਨਾਂ ਦੇ ਨਾਲ। ਇਹ ਹੋਏਗਾ ਜੀ ਆਪਣਾ ਸੈਕਿੰਡ ਕਲਰ। ਇਸ ਤਰੀਕੇ ਨਾਲ ਤੁਸੀਂ ਕਲੋਜ਼ ਕਰਕੇ ਵੀਡੀਓ ਦਾ ਜਿਹੜਾ ਮੈਨੂੰ ਸਕਰੀਨਸ਼ਾਟ ਭੇਜੋਗੇ, ਕੁਝ ਇਸ ਤਰੀਕੇ ਨਾਲ ਭੇਜਿਆ ਕਰੋ। ਕਈ ਵਾਰ ਤੁਸੀਂ ਜਲਦੀ 'ਚ ਭੇਜ ਦਿੰਦੇ ਹੋ ਔਰ ਕਲਰ ਦਾ ਔਰ ਡਿਜ਼ਾਈਨ ਦਾ ਜਿਹੜਾ ਪਤਾ ਨਹੀਂ ਚੱਲਦਾ ਜੀ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਦੂਸਰਾ ਸੂਟ। ਤੇ ਲਓ ਜੀ, ਇਹ ਰਹੇਗਾ ਜੀ ਅਗਲਾ ਕਲਰ। ਬਹੁਤ ਹੀ ਸੋਹਣੇ ਕਲਰ ਆ ਜੀ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ ਇਹ ਵਾਲੇ। ਤੇ ਇਹ ਸੂਟ ਕੱਲ ਹੀ ਆਏ ਨੇ ਹਜੇ, ਤੇ ਹਜੇ ਵੀਡੀਓ ਵੀ ਨਹੀਂ ਸੀ ਅਪਲੋਡ ਕੀਤੀ ਤੇ ਕਸਟਮਰ ਆਏ ਘਰੇ ਹੀ ਤੇ ਘਰੋਂ ਹੀ ਚੱਕ ਕੇ ਲੈ ਗਏ। ਤੇ ਲਓ ਜੀ, ਇਹ ਰਹੇਗਾ ਤੀਸਰਾ ਕਲਰ, ਇਹ ਰਹੇਗੀ ਪਲੇਨ ਬਾਟਮ। ਇਹ ਬਲੈਕ ਗ੍ਰੇ ਜਿਹਾ ਜੀ, ਇਹ ਇਹ ਜੈਡ ਬਲੈਕ ਨਹੀਂ ਹੈਗਾ। ਕਾਫੀ ਸਾਰੀਆਂ ਭੈਣਾਂ ਕਹਿ ਰਹੀਆਂ ਨੇ ਵੀ ਦੱਸ ਦਿਆ ਕਰੋ ਵੀ ਜੈਡ ਬਲੈਕ ਹੈ ਜਾਂ ਕਿਹੜਾ ਹੈ। ਇਹ ਤੁਹਾਨੂੰ ਜਿਹੜਾ ਫਸਟ ਸੂਟ ਦਿਖਾਇਆ, ਉਹਦੇ ਵਿੱਚ ਦੂਸਰਾ ਕਲਰ ਹੈ ਜੀ ਇਹ ਵਾਲਾ। ਜਿਹੜਾ ਤੁਹਾਨੂੰ ਪਰਪਲ ਦਿਖਾਇਆ ਨਾ, ਜਾਮਣੀ ਸ਼ੇਡ, ਉਹਦੇ ਵਿੱਚ ਇਹ ਵਾਲਾ ਕਲਰ ਹੈ ਜੀ ਸੈਕਿੰਡ। ਤੇ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦੁਪੱਟਾ ਬਣਿਆ। ਸਕਰੀਨ ਤੇ ਜਿਹੜੇ ਪ੍ਰਾਈਸ ਸ਼ੋ ਹੋ ਰਿਹਾ ਜੀ, ਬਿਨਾਂ ਬਿਨਾਂ ਸਟਿਚਿੰਗ ਤੋਂ ਸ਼ੋ ਹੋ ਰਿਹਾ ਜੀ ਪ੍ਰਾਈਸ ਜਿਹੜੇ ਤੁਹਾਨੂੰ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਅਗਰ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚ ਤੋਂ ਵੀ ਬਾਏ ਕਰ ਸਕਦੇ ਹੋ। ਤੇ ਢਾਈ ਦੀ ਸ਼ਰਟ ਰਹੇਗੀ ਜੀ ਔਰ ਤਿੰਨ ਦੇ ਕਰੀਬ ਜਿਹੜੀ ਹੈ ਬਾਟਮ ਰਹੇਗੀ ਜੀ। ਤੇ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ ਅਗਲਾ ਵੀ। ਪਤਾ ਨਹੀਂ ਕੀ ਹੋ ਰਿਹਾ, ਜਦੋਂ ਦੇ ਅਸੀਂ ਬੁਟੀਕ ਦਾ ਕੰਮ ਸ਼ੁਰੂ ਕੀਤਾ, ਸਾਡੇ ਕੋਲ ਬਲੈਕ ਕਲਰ ਦੀ ਤੇ ਔਰ ਪਰਪਲ ਔਰ ਲਵੈਂਡਰ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਪ੍ਰਿੰਟ ਦੇਖ ਕੇ ਤਾਂ ਮਨ ਖੁਸ਼ ਹੋ ਰਿਹਾ ਵੀ ਆਹ ਵੀ ਪ੍ਰਿੰਟ ਰੱਖ ਲਈਏ, ਆਹ ਵੀ ਪ੍ਰਿੰਟ ਰੱਖ ਲਈਏ। I think ਜੇ ਇਹ ਪ੍ਰਿੰਟ ਨਾ ਗਿਆ ਤਾਂ ਪਰਸਨਲੀ ਮੈਂ ਇਹਨੂੰ ਆਪਦੇ ਵਾਸਤੇ ਸਟਿਚ ਕਰਵਾਉਣਾ ਹੈ, ਕਿਉਂਕਿ ਪਿਛਲੀ ਵਾਰ ਜਿਹੜਾ ਮੈਂ I think lavender colour ਪਾਇਆ ਸੀ, ਉਹਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ। ਲਵੈਂਡਰ ਕਲਰ ਦੁਬਾਰਾ ਨਹੀਂ ਆਇਆ ਹੈਗਾ। ਤੇ ਤੁਸੀਂ ਇਹਦਾ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਜਿਹੜਾ ਬਣਿਆ ਹੋਇਆ ਜੀ। ਔਰ ਬਹੁਤ ਹੀ ਸੋਹਣੇ ਸੂਟ ਨੇ ਜੀ ਇਹ ਵਾਲੇ। ਦੁਪੱਟੇ ਦੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ, ਚੌੜਾਈ ਚੈੱਕ ਕਰ ਸਕਦੇ ਹੋ ਔਰ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਜਿਹੜੀ ਬਣੀ ਹੋਈ ਹੈ। ਤੇ ਬਾਟਮ ਰਹੇਗੀ ਜੀ ਪਲੇਨ ਸਾਰੇ ਸੂਟਾਂ ਨਾਲ ਔਰ ਪ੍ਰਿੰਟ ਸ਼ਰਟ ਰਹੇਗੀ ਔਰ ਪ੍ਰਿੰਟ ਦੁਪੱਟੇ ਰਹਿਣਗੇ ਜੀ।
ਅੱਜ ਦੀ ਜਿਹੜੀ ਕਲੈਕਸ਼ਨ ਦੇ ਸੂਟ ਨੇ ਜੀ, ਬਹੁਤ ਹੀ ਸੋਹਣੇ ਨੇ, ਸਾਰੇ ਸੂਟਾਂ ਨਾਲੋਂ ਹਟ ਕੇ ਹੈ ਜੀ। ਔਰ ਪ੍ਰਿੰਟ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਪ੍ਰਿੰਟ ਲੱਗ ਰਿਹਾ। ਜਿੰਨਾ ਸੋਹਣਾ ਵੀਡੀਓ ਦੇ ਵਿੱਚ ਲੱਗ ਰਿਹਾ, ਜਦੋਂ ਤੁਹਾਡੇ ਘਰੇ ਸੂਟ ਪਹੁੰਚੇਗਾ, ਤੁਸੀਂ ਸੂਟ ਦੇਖ ਕੇ ਆਪੇ ਹੀ ਖੁਸ਼ ਹੋ ਜਾਣਾ ਕਿ ਵਾਕਈ ਹੀ ਬਹੁਤ ਸੋਹਣਾ ਸੂਟ ਹੈ ਜੀ। ਟੀਸਟਾ ਦੇ ਬ੍ਰਾਂਡ ਰਹਿਣਗੇ ਜੀ ਇਹ ਸਾਰੇ ਸੂਟ ਜਿਹੜੇ ਨੇ। ਲੋਕਲ ਬ੍ਰਾਂਡ ਅਸੀਂ ਨਹੀਂ ਰੱਖਦੇ ਜੀ, ਕਿਉਂਕਿ ਲੋਕਲ ਬ੍ਰਾਂਡ ਦੀ ਫਿਰ ਤੁਸੀਂ ਸਾਡੇ ਕੋਲ ਗਾਰੰਟੀ ਮੰਗਦੇ ਹੋ ਜੀ, ਦੀਦੀ ਕੱਪੜਾ ਖਰਾਬ ਨਾ ਹੋਵੇ, ਇਸ ਕਰਕੇ ਫਿਰ ਅਸੀਂ ਵਧੀਆ ਬ੍ਰਾਂਡ ਹੀ ਰੱਖਦੇ ਹਾਂ ਜੀ। ਬਕਾਇਦਾ ਇਹਦੇ ਉੱਪਰ ਸਲਿੱਪ ਲੱਗੀ ਹੋਈ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਚੀਜ਼ ਦਾ ਅਸੀਂ ਕਹਿ ਤਾ ਕਿ ਸਲਿੱਪ ਲੱਗੀ ਹੋਈ ਹੈ, ਉਹਤੇ ਸਲਿੱਪ ਲੱਗੀ ਹੋਏਗੀ ਜੀ, ਸਟੈਂਪ ਲੱਗੀ ਹੋਏਗੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਬਲੈਕ ਕਲਰ ਹੈ ਜੀ ਇਹ ਵੀ। ਇਸ ਵਾਰ ਬਲੈਕ ਕਲਰ ਦੇ ਵਿੱਚ ਜ਼ਿਆਦਾ ਸੂਟ ਆਏ ਨੇ ਜੀ, ਤੇ ਬਲੈਕ ਕਲਰ ਉਹਨਾਂ ਨੂੰ ਮਿਲੇਗਾ ਜੀ ਜਿਨ੍ਹਾਂ ਦਾ ਆਰਡਰ ਪਹਿਲਾਂ ਹੋ ਗਿਆ। ਇਹਦਾ ਵੀ ਦੁਪੱਟਾ ਚੈੱਕ ਕਰ ਸਕਦੇ ਹੋ, ਇਹਦਾ ਦੁਪੱਟਾ ਫੋਰ ਸਾਈਡ ਦੇ ਨਹੀਂ, ਇੱਕ ਸਾਈਡ ਤੇ ਬਣਿਆ ਹੋਇਆ ਨੁੱਕਰਾਂ ਤੇ, ਇੱਕ ਇੱਧਰ ਵਾਲੀ ਕੋਨੇ ਤੇ ਬਣਿਆ ਹੋਇਆ, ਤੇ ਬਹੁਤ ਸੋਹਣੇ ਦੁਪੱਟੇ ਜਿਹੜੇ ਨੇ ਪ੍ਰਿੰਟ ਹੋਏ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਜੀ। ਤੇ ਫੈਬਰਿਕ ਵੀ ਬਹੁਤ ਜ਼ਿਆਦਾ ਸੌਫਟ ਹੈ ਜੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਹੈ ਕਰ ਸਕਦੇ ਹੋ। ਸਕਰੀਨਸ਼ਾਟ ਜਦੋਂ ਲੈਂਦੇ ਹੋ, ਵੀਡੀਓ ਨੂੰ ਪਾਉਜ਼ ਕਰਕੇ ਫਿਰ ਤੁਸੀਂ ਸਕਰੀਨਸ਼ਾਟ ਲਿਆ ਕਰੋ ਜੀ। ਜਦੋਂ ਤੁਸੀਂ ਚੱਲਦੀ ਵੀਡੀਓ ਵਿੱਚ ਸਕਰੀਨਸ਼ਾਟ ਲੈਂਦੇ ਹੋ ਤਾਂ ਜਿਹੜੀ ਪਿਕਸ ਹੈ ਉਹ ਕਲੀਅਰ ਨਹੀਂ ਆਉਂਦੀਆਂ ਹੈਗੀਆਂ ਜੀ। ਲਓ ਜੀ, ਇਹ ਰਹੇਗਾ ਜੀ ਸਾਡੀ ਕਲੈਕਸ਼ਨ ਦਾ ਚੌਥਾ ਸੂਟ ਤੇ ਬਹੁਤ ਹੀ ਸੋਹਣਾ। ਜਿਉਂ-ਜਿਉਂ ਸੂਟ ਜਿਹੜੇ ਨੇ ਘਟ ਰਹੇ ਨੇ, ਤਿਉਂ-ਤਿਉਂ ਜਿਹੜੇ ਕਲਰ ਨੇ ਬਹੁਤ ਸੋਹਣੇ ਆ ਰਹੇ ਨੇ। ਵਾਓ, ਬਹੁਤ ਜ਼ਿਆਦਾ ਸੋਹਣਾ ਸੂਟ ਜੀ। ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਵੀ ਇਹਦਾ ਡਿਜ਼ਾਈਨ ਰਿਹਾ ਜੀ। ਫੈਬਰਿਕ ਬਹੁਤ ਸੌਫਟ ਹੈ ਜੀ। ਟੀਸਟਾ ਬ੍ਰਾਂਡ ਜਿਹੜਾ ਨਾ, ਉਹਦਾ ਨਾਮ ਸੁਣ ਕੇ ਹੀ ਆਪਾਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਵਾਕਈ ਟੀਸਟਾ ਬ੍ਰਾਂਡ ਦਾ ਆਪਾਂ ਨੇ ਸੂਟ ਲਿਆ ਤਾਂ ਕੁਝ ਵਧੀਆ ਲਿਆ ਜੀ। ਬਹੁਤ ਸੋਹਣਾ। ਇਹ ਲਾਈਟ ਲਵੈਂਡਰ ਸ਼ੇਡ ਵੀ ਦੇ ਰਿਹਾ ਔਰ ਗ੍ਰੇ ਵੀ ਦੇ ਰਿਹਾ। ਬਹੁਤ ਸੋਹਣੇ ਡਬਲ ਟੋਨ ਦੇ ਸੂਟ ਨੇ ਜੀ ਇਹ, ਬੜੇ ਸੋਹਣੇ ਡਿਜ਼ਾਈਨ ਨੇ। ਲਓ ਜੀ, ਦੁਪੱਟਾ ਚੈੱਕ ਕਰ ਲਓ ਇਹਦਾ ਵੀ। ਸਭ ਦੇ ਦੁਪੱਟੇ ਅਲੱਗ ਤਰੀਕੇ ਦੇ ਰੈਡੀ ਹੋਏ ਹੋਏ ਆ ਜੀ, ਕਿਸੇ ਦਾ ਡਿਜ਼ਾਈਨ ਕਿਸੇ ਨਾਲ ਮੈਚ ਨਹੀਂ ਹੈਗਾ ਦੁਪੱਟੇ ਦਾ। ਨਹੀਂ ਤਾਂ ਕਈ ਵਾਰ ਹੁੰਦਾ ਕਿ ਦੁਪੱਟੇ ਨਾ ਹਰੇਕ ਸੂਟ ਨਾਲ ਥੋੜੇ ਮੈਚ ਕਰ ਜਾਂਦੇ ਹੁੰਦੇ ਆ, ਬਟ ਸਾਡੇ ਦੁਪੱਟੇ ਦੇਖੋ ਜਿੰਨੇ ਵੀ ਸੂਟਾਂ ਨਾਲ ਲੱਗੇ ਨੇ, ਸਾਰੇ ਹੀ ਅਲੱਗ-ਅਲੱਗ ਦੁਪੱਟੇ ਨੇ ਜੀ, ਸਭ ਦੇ ਡਿਜ਼ਾਈਨ ਅਲੱਗ ਬਣੇ ਹੋਏ ਨੇ। ਚਨੌਨ ਸ਼ਿਫੋਨ ਦੇ ਉੱਪਰ ਦੁਪੱਟਾ ਰਹੇਗਾ ਜੀ, ਬਹੁਤ ਹੀ ਸੌਫਟ ਫੈਬਰਿਕ ਹੈ। ਕਾਫੀ ਸਾਰੀਆਂ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਦੀਦੀ ਦੁਪੱਟਾ ਜਿਹੜਾ ਸਿਰ ਤੇ ਟਿਕਣ ਵਾਲਾ ਹੋਵੇ, ਤੇ ਇਹ ਦੁਪੱਟੇ ਸਿਰ ਤੇ ਟਿਕਣ ਵਾਲੇ ਵੀ ਨੇ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਚਨੌਨ ਦਾ ਜਿਹੜਾ ਦੁਪੱਟਾ ਹੁੰਦਾ ਜਾਂ ਕੋਈ ਵੀ ਹੈ ਨਾ, ਬਹੁਤਾ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਦੁਪੱਟਾ ਸਿਰ ਤੇ ਖੜਦਾ ਜੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਕਲਰ ਹੈ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ, ਜਿੰਨੇ ਕਲਰ ਵੀ ਆਏ ਨੇ ਨਾ, ਸਾਰੇ ਹੀ ਕਲਰ ਇੱਕ ਤੋਂ ਇੱਕ ਨੇ। ਔਰ ਜ਼ਿਆਦਾ ਇਸ ਵਾਰ ਅਸੀਂ ਕੋਸ਼ਿਸ਼ ਇਹੀ ਕੀਤੀ ਕਿ ਬਲੈਕ ਸ਼ੇਡ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਪਰਪਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਨਾਲ ਰਹੇਗੀ ਜੀ ਪਲੇਨ ਬਾਟਮ, ਬਾਟਮ ਸਭ ਦੇ ਨਾਲ ਪਲੇਨ ਰਹੇਗੀ ਜੀ।
ਅਗਰ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਬਾਟਮ ਤੇ ਵਰਕ ਵੀ ਹੋ ਜਾਏਗਾ ਜੀ ਨਾਲ। ਵੈਸੇ ਵੀ ਸੂਟਾਂ ਦੀ ਗ੍ਰੇਸ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਬਿਨਾਂ ਵਰਕ ਤੋਂ ਹੀ ਬਹੁਤ ਜ਼ਿਆਦਾ ਗ੍ਰੇਸ ਹੈ। ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਦੁਪੱਟੇ ਦੇ ਵਿੱਚ ਇਦਾਂ ਫਲਾਵਰ ਰਹਿਣਗੇ ਇਹ ਵਾਲੇ ਦੇ ਵਿੱਚ, ਦੇਖ ਸਕਦੇ ਹੋ। ਚੈੱਕ ਕਰੋ ਜੀ, ਸੂਟ ਬਹੁਤ ਸੋਹਣਾ ਬਣਿਆ ਹੋਇਆ ਜੀ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸਕਰੀਨ ਉੱਪਰ ਜਿਹੜੇ ਪ੍ਰਾਈਸ ਸ਼ੋ ਹੋ ਰਿਹਾ ਜੀ, ਉਹ ਬਿਨਾਂ ਸਟਿਚਿੰਗ ਤੋਂ ਸ਼ੋ ਹੋ ਰਹੇ ਨੇ ਜੀ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚ ਕਰਵਾ ਸਕਦੇ ਹੋ। ਫੈਬਰਿਕ ਬਾਰੇ ਫਿਰ ਤੋਂ ਦੱਸ ਦਿੰਦੇ ਆ ਜੀ, ਨੈਚੁਰਲ ਕਰੇਪ ਦੀ ਸ਼ਰਟ ਰਹੇਗੀ ਔਰ ਕਰੇਪ ਦੀ ਬਾਟਮ ਰਹੇਗੀ ਜੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਬਹੁਤ ਜ਼ਿਆਦਾ। ਟੀਸਟਾ ਦਾ ਬ੍ਰਾਂਡ ਰਹੇਗਾ ਜੀ। ਔਰ ਇਹਦੇ ਵਿੱਚ ਹੈਗਾ ਜੀ ਬਹੁਤ ਹੀ ਜ਼ਿਆਦਾ ਫੇਮਸ ਕਲਰ, ਕਾਫੀ ਜ਼ਿਆਦਾ ਮੈਨੂੰ ਲੱਗਦਾ ਇਹ ਕਲਰ ਟ੍ਰੈਂਡਿੰਗ ਦੇ ਵਿੱਚ ਹੈ। ਜਦੋਂ ਦਾ ਮੈਂ ਉਹ ਸੂਟ ਵੀਡੀਓ ਦੇ ਵਿੱਚ ਵੇਅਰ ਕੀਤਾ ਹੋਇਆ ਲਵੈਂਡਰ ਸ਼ੇਡ ਦਾ, ਉਹ ਸੂਟ ਦਾ ਤਾਂ ਬਸ ਮੈਂ ਕਹਿੰਦੀ ਕਿ ਬਹਿ ਜਾ ਬਹਿ ਜਾ ਕਰਵਾ ਰੱਖੀ ਸਾਰਿਆਂ ਨੇ ਹੀ ਉਹ ਵਾਲੇ ਸੂਟ। ਇੱਕ ਸੂਟ ਨਹੀਂ ਰਿਹਾ ਜੀ ਸਾਡੇ ਕੋਲ ਉਹਦੇ ਨਾਲ, ਸਾਡੇ ਕੋਲ ਉਸ ਨਾਲ ਦਾ ਇੱਕ ਵੀ ਸੂਟ ਜਿਹੜਾ ਨਹੀਂ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ। ਤੇ ਪ੍ਰਿੰਟ ਚੈੱਕ ਕਰ ਸਕਦੇ ਹੋ ਲਵੈਂਡਰ ਕਲਰ ਦੇ ਵਿੱਚ। ਔਰ ਇਹ ਰਹੇਗਾ ਜੀ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੀ। ਦੇਖੋ ਕਿੰਨਾ ਸੋਹਣਾ ਦੁਪੱਟੇ ਨੂੰ ਫੋਰ ਸਾਈਡ ਜਿਹੜਾ ਪ੍ਰਿੰਟ ਕੀਤਾ ਗਿਆ, ਇਸ ਤਰੀਕੇ ਨਾਲ ਲੱਗਦਾ ਜਿਵੇਂ ਵਰਕ ਹੋਇਆ ਹੁੰਦਾ ਦੁਪੱਟੇ ਤੇ। ਤੁਸੀਂ ਚੈੱਕ ਕਰ ਸਕਦੇ ਹੋ, ਫੋਰ ਸਾਈਡ ਜਿਹੜਾ ਦੁਪੱਟੇ ਤੇ ਇਸ ਤਰੀਕੇ ਦੀ ਪ੍ਰਿੰਟਿੰਗ ਬਣੀ ਹੋਈ ਹੈ ਛੋਟੀ ਛੋਟੀ, ਦੇਖੋ। ਔਰ ਲੋ ਜੀ, so beautiful colour lavender colour ਔਰ ਬਲੈਕ ਕਲਰ, ਪਰਪਲ ਕਲਰ, wow, ਤਿੰਨੋਂ ਕਲਰ ਆਇਆ ਜੀ ਆਪਣੇ ਕੋਲ, ਬਲੈਕ, ਲਵੈਂਡਰ ਔਰ ਪਰਪਲ ਕਲਰ। ਕਲਰ ਸਾਰੇ ਸਿੰਗਲ ਸਿੰਗਲ ਹੀ ਹੈ ਜੀ। ਬਲੈਕ ਕਲਰ ਦੇ ਵਿੱਚ ਡਿਜ਼ਾਈਨਿੰਗ ਅਲੱਗ ਮਿਲ ਜੇਗੀ ਤੁਹਾਨੂੰ ਜਿਹੜੇ ਪੀਸ ਦਿਖਾਏ ਨੇ, ਬਟ ਸੇਮ ਨਹੀਂ ਮਿਲਣਗੇ ਜੀ। ਇਸ ਟਾਈਮ ਆਪਣੇ ਕੋਲ ਸਿੰਗਲ ਸਿੰਗਲ ਕਲਰ ਹੀ ਅਵੇਲੇਬਲ ਹੈ ਜੀ। ਬਹੁਤ ਸੋਹਣੇ ਪ੍ਰਿੰਟ ਨੇ ਜੀ। ਜਲਦੀ ਜਲਦੀ ਆਪਣਾ ਜਿਹੜਾ ਆਰਡਰ ਬੁੱਕ ਕਰੋ ਔਰ ਸਾਨੂੰ ਫਟਾਫਟ ਜਿਹੜੇ ਨੇ ਆਪਣੇ ਆਰਡਰ ਦਿਓ ਔਰ ਆਪਾਂ ਫਟਾਫਟ ਤੁਹਾਡੇ ਸੂਟ ਜਿਹੜੇ ਘਰ ਪਹੁੰਚਦੇ ਕਰੀਏ। ਹਾਂਜੀ, ਦੂਸਰੀ ਗੱਲ ਇਹ ਹੈ ਜੀ, ਫਿਰ ਵੀ ਮੈਂ ਹਰ ਹਰੇਕ ਵੀਡੀਓ 'ਚ ਦੱਸਦੀ ਹੁੰਨੀ ਆ ਵੀ ਕੋਰੀਅਰ ਕਿਤੇ ਮਰਜ਼ੀ ਤੁਸੀਂ ਸਾਨੂੰ ਐਡਰੈਸ ਦੱਸੋ, ਤੁਹਾਡਾ ਕੋਰੀਅਰ ਤੁਹਾਡਾ ਸੂਟ ਜਿਹੜਾ ਘਰ ਤੱਕ ਪਹੁੰਚੇਗਾ। ਘਰ ਬੈਠੇ ਤੁਸੀਂ ਸਾਡੇ ਤੋਂ ਸੂਟ ਜਿਹੜੇ ਨੇ ਮੰਗਵਾ ਸਕਦੇ ਹੋ ਔਰ ਬੇਫਿਕਰ ਹੋ ਕੇ ਮੰਗਵਾਇਆ ਕਰੋ ਜੀ। ਤੁਸੀਂ ਟੈਨਸ਼ਨ ਨਾ ਲਿਆ ਕਰੋ ਵੀ ਕਿਤੇ ਗਲਤ ਜਗ੍ਹਾ ਤਾਂ ਨਹੀਂ ਤੁਹਾਡੀ ਪੇਮੈਂਟ ਚਲੀ ਗਈ। ਤੁਹਾਨੂੰ ਜਿਹੜਾ ਮੈਂ ਆਪਣਾ ਅਕਾਊਂਟ ਨੰਬਰ ਸੈਂਡ ਕਰਦੀ ਹਾਂ, ਬਕਾਇਦਾ ਉਹਦੇ ਉੱਪਰ ਮੇਰਾ ਨਾਮ ਸ਼ੋ ਹੁੰਦਾ, ਨਾਮ ਮੇਰਾ ਹੈਗਾ ਜੀ ਅਮਨਪ੍ਰੀਤ ਕੌਰ। ਤੁਹਾਨੂੰ ਉੱਥੇ ਤੋਂ ਹੀ ਪਤਾ ਲੱਗ ਜਾਣਾ ਕਿ ਹਾਂਜੀ ਵੀ ਸਹੀ ਜਗ੍ਹਾ ਪੇਮੈਂਟ ਜਾ ਰਹੀ ਹੈ ਜਾਂ ਨਹੀਂ ਜਾ ਰਹੀ ਹੈਗੀ। ਤੇ ਚਲੋ ਜੀ, ਹੋਪ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਉਹ ਵਧੀਆ ਲੱਗੀ ਹੋਣੀ ਹੈ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਜਾਇਓ। ਔਰ ਜਿਹੜੇ ਚੈਨਲ ਤੇ ਫਸਟ ਟਾਈਮ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮੈਂ ਕਾਫੀ ਵਾਰ ਕਹਿ ਚੁੱਕੀ ਹੁੰਨੀ ਆ ਵੀ ਚੈਨਲ ਸਬਸਕ੍ਰਾਈਬ ਕਰ ਲਓ, ਬਟ ਫਿਰ ਵੀ ਪਤਾ ਨਹੀਂ ਕਿਉਂ ਕੁਝ ਭੈਣਾਂ ਦੇ ਅੰਦਰ ਦਿਮਾਗ 'ਚ ਚੱਲਦਾ ਰਹਿੰਦਾ ਵੀ ਪਤਾ ਨਹੀਂ ਚੈਨਲ ਸਬਸਕ੍ਰਾਈਬ ਕਰਤਾ ਤਾਂ ਕੀ ਹੋ ਜਾਣਾ। ਚੈਨਲ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਨ ਦਾ ਮਤਲਬ ਇਹੀ ਹੈ ਕਿ ਜਦੋਂ ਵੀ ਆਪਾਂ ਸੂਟਾਂ ਦੀ ਕੋਈ ਨਵੀਂ ਵੀਡੀਓ ਅਪਲੋਡ ਕਰੀਏ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਠੀਕ ਹੈ ਜੀ। ਅਗਰ ਹੁਣ ਤੁਹਾਨੂੰ ਕੁਝ ਰਹਿ ਗਿਆ ਤੁਹਾਡੇ ਮਨ ਦੇ ਅੰਦਰ ਡਾਊਟ, ਤਾਂ ਉਹ ਤੁਸੀਂ WhatsApp ਤੇ ਕਲੀਅਰ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਆ ਕਰੋ, WhatsApp ਤੇ ਵੌਇਸ ਮੈਸੇਜ ਭੇਜ ਦਿਆ ਕਰੋ। ਜਦੋਂ ਮੇਰੇ ਕੋਲ ਟਾਈਮ ਹੁੰਦਾ, ਮੈਂ ਤੁਹਾਡੇ ਮੈਸੇਜ ਦਾ ਜ਼ਰੂਰ ਰਿਪਲਾਈ ਕਰਦੀ ਹਾਂ। ਸੂਟ ਬੁੱਕ ਕਰਨ ਵਿੱਚ ਬਿਲਕੁਲ ਵੀ ਦੇਰ ਨਹੀਂ ਕਰਨੀ ਤੁਸੀਂ, ਕਿਉਂਕਿ ਇਹ ਸੂਟ ਜਿਹੜੇ ਦੁਬਾਰਾ ਬੜੀ ਮੁਸ਼ਕਲ ਨਾਲ ਮਿਲਣੇ ਆ। ਤੇ ਚਲੋ ਜੀ, ਮਿਲਦੇ ਆ ਸੂਟਾਂ ਦੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।